ਸ਼ੀਤਲ ਅੰਗੁਰਾਲ ਨੇ ਜਿਹੜੀ ਪੋਸਟ ਪਾਈ ਸੀ ਕਿ ਪਤਾ ਨਹੀਂ ਕੀ ਚਪੇੜਾਂ ਚੱਲੀਆਂ, ਜੁੱਤੀਆਂ ਚੱਲੀਆਂ, ਤੇ ਉਹਦੇ ਵਿੱਚ ਇੱਕ ਲਾਸਟ ਤੇ ਕੁਐਸਚਨ ਜਿਹਾ ਪੁੱਛ ਰਿਹਾ ਵੀ ਤੁਸੀਂ ਵਿਧਾਇਕ ਸਾਹਿਬ ਠੀਕ ਹੋ? ਇਹ ਨਹੀਂ ਪਤਾ ਲੱਗਿਆ ਵੀ ਕਿਹਨੂੰ ਪੁੱਛ ਰਹੇ ਨੇ, ਕਿਹਦੀ ਗੱਲਬਾਤ ਕਰ ਰਹੇ।
ਦੇਖੋ, ਸ਼ੀਤਲ ਅੰਗੁਰਾਲ ਦਾ ਜਿਹੜਾ ਹਿਸਾਬ ਕਿਤਾਬ ਹੈ ਨਾ, ਮੈਂ ਫੋਨ ਲਾਇਆ ਸੀਗਾ, ਦੋ ਭਰਾ ਨੇ, ਦੋਨਾਂ ਨੂੰ ਮੈਂ ਫੋਨ ਲਾਇਆ, ਦੋਨਾਂ ਨੇ ਨਹੀਂ ਚੁੱਕਿਆ, ਪਤਾ ਨਹੀਂ ਕੋਲ ਕੋਲ ਬੈਠੇ ਸਨ।
ਜੀ। ਹੂੰ ਹੂੰ। ਜੀ।
ਹੁਣ ਜੇ ਤੇ ਫੋਨ ਚੁੱਕ ਲੈਂਦੇ ਤੇ ਮੈਂ ਜ਼ਰੂਰ ਪੁੱਛਦਾ ਕਿ ਭਰਾ ਕੋਈ ਹਿੰਟ ਹੁੰਟ ਦੇ ਦਿਆ ਕਰ ਨਾਲ।
ਹੂੰ।
ਕਦੇ ਉਹ ਤੁਹਾਨੂੰ ਪਤਾ ਡੱਬੀ ਜੀ ਲੈ ਆਉਂਦਾ ਕਿ ਇਹਦੇ ਵਿੱਚ ਆਹ ਕੁਛ, ਆਹ ਕੁਛ, ਆਹ ਕੁਛ, ਆਹ ਕੁਛ।
ਜੀ।
ਸਾਡੇ ਵਰਗੇ ਕਿਆਫੇ ਲਾਈ ਜਾਂਦੇ ਹੈ, ਕੋਈ ਨੀਲੀ ਫਿਲਮ ਹੈ, ਕੋਈ ਪੀਲੀ ਫਿਲਮ ਹੈ, ਕੋਈ ਕਾਲੀ ਹੈ ਕਿ ਜਾਲੀ ਹੈ, ਕੀ ਹੈ ਯਾਰ?
ਹੂੰ। ਜੀ।
ਉਹ ਤੁਹਾਨੂੰ ਪਤਾ ਨਾ ਉਹ ਡੱਬੀ ਜੀ ਸੀਗੀ, ਯਾਦ ਹੈ ਨਾ?
ਯਾਦ ਹੈ, ਯਾਦ ਹੈ ਮੈਨੂੰ, ਮੈਂ ਸ਼ੁਰੂ ਵਿੱਚ ਆਇਆ ਹੀ ਸੀ, ਬਸ ਮੈਂ ਇੱਥੋਂ ਜੀ ਸ਼ੁਰੂ ਹੋਇਆ ਸੀ।
ਹਾਂਜੀ, ਤੇ ਉਹ ਡੱਬੀ ਡੁੱਬੀ ਜੀ ਕਿੱਥੇ ਆ ਅੱਜ ਕੱਲ੍ਹ?
ਜੀ। ਹੂੰ।
ਮਾਨ ਸਾਹਿਬ ਕੁਰਸੀ ਲਾ ਕੇ ਬਹਿ ਗਏ ਕਿ ਮਾਨ ਸਾਹਿਬ ਆਉਣ। ਮੈਂ ਅਰੇ ਯਾਰ ਜੇ ਕੁਝ ਹੈ ਤਾਂ ਖੈਰੇ ਹੋਰੀ ਫੜਾਏ ਸੀਗੇ ਨਾ ਉਹ ਗਵਰਨਰ ਸਾਹਿਬ ਨੂੰ, ਤਾਂ ਗਵਰਨਰ ਸਾਹਿਬ ਨੇ ਕਰਾ ਕੇ ਸਰਟੀਫਿਕੇਟ ਭੇਜ ਦਿੱਤਾ ਕਿ ਸਹੀ ਹੈ।
ਜੀ। ਜਾ
ਅਰੇ ਤੁਸੀਂ ਕਿੱਧਰ, ਤੁਹਾਡੇ ਤੇ ਆਪਣੇ ਅੱਜ ਕੱਲ੍ਹ ਤੇਰੇ ਹੱਥ ਵੱਡਿਆਂ ਘਰਾਂ ਨਾਲ ਜੁੜ ਗਏ, ਤੁਸੀਂ ਝਾੜੂ ਚ ਆ ਕੇ ਤੇ ਫੇਰ ਵਾਪਸ ਚਲੇ ਗਏ, ਵੱਡੇ ਘਰ ਨੂੰ ਫੇਰ ਪਰਤ ਗਏ ਤੁਸੀਂ।
ਜੁੜ ਗਏ। ਹੂੰ।
ਫੇਰ ਇਹ ਇਹੀ ਸੱਜਣ ਸਨ ਜਿਨ੍ਹਾਂ ਨੇ ਆਪਰੇਸ਼ਨ ਲੋਟਸ ਦਾ ਰੌਲਾ ਪਾਇਆ, ਫਿਰ ਇਹ ਉਲਟ ਚੱਲ ਪਏ।
ਜੀ।
ਉਹਦੇ ਵਿੱਚ ਵੀ ਕੀ ਐਵੀਡੈਂਸ਼ਲੀ ਕੋਈ ਚੀਜ਼ ਸਾਬਤ ਹੋਈ ਹੈ ਤਾਂ ਦੱਸ ਦਿਓ। ਅੱਜ ਤੱਕ ਨਾ ਤਾਂ ਆਪਰੇਸ਼ਨ ਲੋਟਸ ਸਾਬਤ ਹੋਇਆ ਤੇ ਨਾ ਲੋਟਸ ਦੇ ਨਾਂ ਤੇ ਜੋ ਇਹਨਾਂ ਨੇ ਜੋਕਸ ਬਣਾਇਆ ਲੋਕਾਂ ਦਾ।
ਹੂੰ।
ਕੀ ਅੱਜ ਕੱਲ ਮੁੰਡੇ ਕੁੜੀਆਂ ਬੋਲਦੇ ਪ੍ਰੈਂਕ, ਪ੍ਰੈਂਕ, ਸਾਡਾ ਤਾਂ ਪ੍ਰੈਂਕ ਹੀ ਕਰਦੇ ਜੇ ਤੁਸੀਂ, ਪ੍ਰੈਂਕ ਹੀ ਬਣਾ ਦਿੰਦੇ ਜੇ ਨਾ।
ਜੀ। ਹਾਂ, ਬਿਲਕੁਲ। <laughs> ਸਹੀ, ਬਿਲਕੁਲ ਸਹੀ ਸ਼ਬਦ ਵਰਤੇ ਗਏ ਇੱਥੇ।
ਹਾਂ ਹਾਂਜੀ, ਪ੍ਰੈਂਕ ਹੀ ਬਣਾਉਂਦੇ ਨੇ ਨਾ ਵੀ ਹੁਣ ਪੋਸਟ ਪਾ ਦਿੱਤੀ, ਜਿਵੇਂ ਉਹਦਾ ਗਾਣਾ ਸੀਗਾ ਨਾ, ਰਾਤੀ ਇਸ਼ਕੇ ਦੀ ਹੋਈ ਬਰਸਾਤ ਕਿ ਸਾਰੀ ਰਾਤ ਭਿੱਜਦੇ ਰਹੇ, ਹੰਸ ਰਾਜ ਹੰਸ ਜੀ ਦਾ, ਉਹਦਾ ਕਹਿੰਦੇ ਰਾਤ ਛਤਰ ਪੌਲਾ ਚੱਲਿਆ ਹਿੰਦੀ ਚ,
ਹੂੰ। ਜੀ। ਹੂੰ। ਆ ਹਿੰਦੀ 'ਚ, ਹਿੰਦੀ 'ਚ।
ਹਿੰਦੀ ਚ ਪੋਸਟ ਆ ਕਿ ਵਿਧਾਇਕ ਸਾਹਿਬ ਠੀਕ ਹੋ, ਲਓ।
ਹੂੰ। ਲਿਖਿਆ ਵੀ ਹਿੰਦੀ ਵਾਲੇ ਅਖਬਾਰ ਨੇ ਹੀ ਹੈ ਹੁਣ ਕਿਸੇ ਨੇ।
ਅੱਛਾ ਜੀ, ਹਿੰਦੀ ਵਾਲੇ ਅਖਬਾਰ ਚ ਵੀ ਛਪ ਗਿਆ, ਬੇਦਿਲ ਨਾ ਬਣ ਜਾਵੇ ਸੁਰਖੀ ਅਖਬਾਰਾਂ ਦੀ।
ਜੀ। ਹੂੰ।
ਅੱਛਾ, ਸੁਰਖੀ ਬਣ ਗਈ।
ਆ ਬਣ ਗਈ ਹੈ ਜੀ।
ਤਾਂ ਗੱਲ ਇਹ ਆ ਕਿ ਹੁਣ ਤੁਸੀਂ ਵੇਖੋ ਕਿ ਭਾਈ ਉਹਦੇ ਚ ਥੱਲੇ ਕਮੈਂਟ ਵੀ ਹੋਣਗੇ, ਕੌਣ ਹੈ, ਕੌਣ ਹੈ, ਕੌਣ ਹੈ।
ਇੱਥੇ ਕਿਆਸੇ ਆਪਣੇ ਦੋਸਤ ਲਾ ਰਹੇ ਨੇ, ਪਰ ਹੁਣ ਆਪਾਂ ਨਾਮ ਲੈਣ ਜੋਗੇ ਨਹੀਂ ਕਿਸੇ ਦਾ।
ਨਹੀਂ, ਮੈਂ ਥੋੜਾ ਜਿਹਾ ਮਤਲਬ ਕਿ ਇਹ ਆ ਕਿ ਉੱਥੇ ਨਾ ਇੱਕ ਚਰਚਾ ਜ਼ਰੂਰ ਚੱਲਦੀ ਹੈ ਕਿ ਬੱਸ ਅੱਡੇ ਦੇ ਨੇੜੇ ਕੋਈ ਦਫ਼ਤਰ ਸੀ, ਉੱਥੇ ਬਹਿਸ ਵਸਈਆ ਤਾਂ ਹੋਇਆ। ਹੁਣ ਭਾਈ ਕਿਹਦੇ ਥੱਪੜ ਵੱਜਿਆ ਕਿਹਦੇ ਨਹੀਂ, ਪਰ ਵਿਧਾਇਕ ਦਾ ਜੇ ਗੱਲ ਜ਼ਿਕਰ ਕਰੀਏ, ਵਿਧਾਇਕ ਇਸ ਵੇਲੇ ਰਮਨ ਅਰੋੜਾ ਸੰਕਟ ਦੇ ਵਿੱਚ ਹਨ।
ਜੀ। ਹੂੰ।
ਰਮਨ ਅਰੋੜਾ ਜੀ ਸਿਕਿਉਰਿਟੀ ਮੰਗ ਰਹੇ ਨੇ।
ਜੀ।
ਤੁਹਾਨੂੰ ਪਤਾ ਉਹਨਾਂ ਦੇ ਕੋਲ ਸਿਕਿਉਰਿਟੀ ਹੈ ਨਹੀਂ, ਥ੍ਰੈਟ ਕਾਲ ਵਾਸਤੇ ਉਹਨਾਂ ਨੇ ਚਾਰਾਜੋਈ ਕੀਤੀ ਹੈ ਤੇ ਬਿਲਕੁਲ ਉਹਨਾਂ ਦੀ ਸਿਕਿਉਰਿਟੀ ਜਿਹੜੀ ਆ ਉਹ ਬਣਦੀ ਵੀ ਆ।
ਥ੍ਰੈਟ ਆਈਸ। ਹੂੰ। ਜੀ ਜੀ।
ਤਾਂ ਅਸਲ ਦੇ ਵਿੱਚ ਗੱਲ ਇਹ ਆ ਕਿ ਬਈ ਬਹੁਤੇ ਬੰਦੇ ਚਰਚਾ ਉਹਦਾ ਕਰ ਰਹੇ ਨੇ, ਪਰ ਰਮਨ ਅਰੋੜਾ ਦਾ ਨਾਮ ਲੈਣ ਵਾਸਤੇ ਸਾਡੇ ਕੋਲ ਕੋਈ ਤੱਥ ਨਹੀਂ ਹੈ।
ਹੂੰ। ਜੀ।
ਬਹੁਤ ਬੰਦੇ ਲੈ ਰਹੇ ਨੇ ਨਾਮ।
ਹੂੰ ਹੂੰ।
ਪਰ ਜੇ ਆਪਾਂ ਦੇਖੀਏ ਜਿਸ ਤਰ੍ਹਾਂ ਦੇ ਹਾਲਾਤ ਨੇ, ਜਿਸ ਤਰ੍ਹਾਂ ਦੀ ਕੋਈ ਗੱਲਬਾਤ ਹੈ, ਤਾਂ ਮੈਂ ਤੇ ਇਹੋ ਕਹਿਣਾ ਕਿ ਭਾਈ ਜੋ ਇਹ ਚੱਲ ਰਿਹਾ, ਜੋ ਇਹ ਹੋ ਰਿਹਾ, ਜੋ ਇਹ ਵਾਪਰ ਰਿਹਾ, ਜਾਂ ਤੇ ਗੱਲ ਕਲੀਅਰ ਕਰੋ ਯਾਰ, ਜੁਰਤ ਰੱਖੋ, ਦਮ ਰੱਖੋ ਫਿਰ, ਠੀਕ ਹੈ ਨਾ ਜੀ।
ਜੀ। ਹੂੰ।
ਸੋ ਮਤਲਬ ਕਿ ਰਮਨ ਅਰੋੜਾ ਬਾਰੇ ਇੰਨਾ ਆਪਾਂ ਜ਼ਰੂਰ ਕਹਿ ਸਕਦੇ ਹਾਂ ਕਿ ਉਹਨਾਂ ਕੋਲ ਸਿਕਿਉਰਿਟੀ ਹੈ ਨਹੀਂ, ਉਹਨਾਂ ਦੇ ਕੋਲ ਇਸ ਵੇਲੇ ਕਾਨੂੰਨੀ ਚਾਰਾਜੋਈ ਤੋਂ ਇਲਾਵਾ ਕੋਈ ਹੈ ਨਹੀਂ।
ਹੂੰ।
ਫਿਰ ਉੱਥੇ ਵਿਧਾਇਕ ਹੋਰ ਕਿਹੜਾ ਜਲੰਧਰ ਦੇ ਵਿੱਚ ਇਹਨਾਂ ਦਾ, ਕਿਉਂਕਿ ਭਗਤ ਜੀ ਤੇ ਮੰਤਰੀ ਹੋ ਗਏ, ਫਿਰ ਇਹਨਾਂ ਨੇ ਕੋਈ ਪਾਰਟੀ ਨਹੀਂ ਲਿਖੀ, ਕੋਈ ਲੈਣਾ ਨਹੀਂ ਕੋਈ ਦੇਣਾ ਨਹੀਂ ਹੈ।
ਜੀ। ਹੂੰ।
ਸੋ ਪਤਾ ਨਹੀਂ ਇਹਨਾਂ ਦਾ ਕੰਮ ਹੀ ਇਹ ਆ ਕਿ ਇਹ ਚੁਚਰੀ ਜੀ ਛੇੜ ਦਿੰਦੇ ਨੇ, ਠੀਕ ਆ, ਤਾਂ ਲੋਕੀ ਉਹਦੇ 'ਚ ਉਲਝੀ ਜਾਂਦੇ ਆ।
ਜੀ।
ਤਾਂ ਮੈਨੂੰ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਸ਼ੀਤਲ ਅੰਗੁਰਾਲ ਦਾ ਸੱਚੀਓ ਜੇ ਕਿਤੇ ਇਹਨਾਂ ਨੇ ਕੋਈ ਗੱਲ ਕਹੀ ਤੇ ਮੈਨੂੰ ਨਹੀਂ ਲੱਗਦਾ ਕੋਈ ਯਕੀਨ ਕਰੇਗਾ ਕਿ ਬਈ ਇਹਨਾਂ ਦਾ ਤਾਂ ਕੰਮ ਹੀ ਇਹ ਹੈ।
ਜੀ। ਹੂੰ।
ਕੁਝ ਬੰਦੇ ਹੁੰਦੇ ਆ ਨਾ, ਉਹ ਐਵੇਂ ਕੋਈ ਗੱਲ ਛੇੜ ਦਿੰਦੇ ਆ, ਜੇ ਨਾ ਉਹਨਾਂ ਨੂੰ ਕੁਝ ਆਵੇ ਤੇ ਉਹ ਕਹਿ ਦਿੰਦੇ ਆ ਹਾਂ 2000 ਫਲਾਣੇ ਸਾਲ ਦੇ ਵਿੱਚ ਦੁਨੀਆ ਖਤਮ ਹੋ ਜਾਣੀ ਹੈ। ਲਓ
ਲੱਗੇ ਰਹੋ ਤੁਸੀਂ, ਨਾਲੇ ਇੰਤਜ਼ਾਰ ਕਰੋ ਨਾਲੇ ਫਿਕਰ ਕਰੋ।
ਲੱਗੇ ਰਹੋ, ਲੋਕ ਆਪਦਾ ਸੋਚਦੇ ਰਹਿੰਦੇ ਐ ਬਈ ਕੀ ਆ ਯਾਰ।
ਹੈ।
ਅੱਜ ਕੱਲ੍ਹ ਜਿਵੇਂ ਕੁਛ ਪੋਡਕਾਸਟ ਜਾਂ ਕੁਛ ਇੱਦਾਂ ਉੱਦਾਂ ਦੀਆਂ ਚੀਜ਼ਾਂ ਚੱਲਦੀਆਂ ਨੇ ਕਿ ਇੱਥੇ ਦੁਨੀਆ ਕਾਲ ਪੈ ਜਾਣਾ ਜੀ, ਫਲਾਂ ਹੋ ਜਾਣਾ, ਟਮਕਾ ਪਊਗਾ ਤੇ ਵੇਖੀ ਜਾਊਗੀ ਯਾਰ। ਹੁਣ ਤਾਂ ਸਮਾਨ ਜੋੜਨ ਲੱਗ ਜਾਈਏ, ਦੱਸੋ ਕੀੜੇ ਖਾ ਜਾਣਗੇ ਸਮਾਨ ਜੋੜ ਕੇ।
ਜੀ।
ਤਾਂ ਪਤਾ ਨਹੀਂ ਕਹਾਂ ਕਹਾਂ ਸੇ ਆ ਜਾਤੇ ਹੈਂ ਲੋਕ ਭਾਈ। ਮੈਨੂੰ ਲੱਗਦਾ ਕਿ ਜਾਂ ਤੇ ਗੱਲ ਥੋੜ੍ਹੀ ਜਿਹੀ ਤੁਸੀਂ ਕਰੋ ਠੋਕ ਕੇ ਤੇ ਜਾਂ ਆਪਦੀ ਗੱਲ ਰੱਖੋ ਰੋਕ ਕੇ, ਠੀਕ ਹੈ ਨਾ ਜੀ।
ਹੂੰ। ਰੋਕ ਕੇ, ਬਿਲਕੁਲ।